ਮੂਰਖ ਬੰਦੇ ਦੇ ਨਾਲ ਕਦੇ ਵੀ ਬਹਿਸ ਨਾ ਕਰੋ ਜਿਵੇਂ ਇੱਕ ਵਾਰੀ ਗਦਾ ਗਿੱਦੜ ਨੂੰ ਕਹਿਣ ਲੱਗਾ ਕਿ ਜਿਹੜਾ ਜ਼ਮੀਨ ਤੇ ਘਾਹ ਹੁੰਦਾ ਏ ਉਹ ਪੀਲੇ ਰੰਗ ਦਾ ਹੁੰਦਾ ਏ ਗਿੱਦੜ ਕਹਿਣ ਲੱਗਾ ਨਹੀਂ ਘਾਹ ਹਰੇ ਰੰਗ ਦਾ ਹੁੰਦਾ ਏ ਦੋਨਾਂ ਦੇ ਵਿੱਚ ਬਹਿਸ ਹੋ ਗਈ ਕਹਿੰਦੇ ਆਪਾਂ ਸ਼ੇਰ ਦੇ ਕੋਲ ਜਾ ਕਰਕੇ ਪੁੱਛਦੇ ਆਂ ਘਾਹ ਕਿਹੜੇ ਰੰਗ ਦਾ ਹੁੰਦਾ ਏ ਕਿਉਂਕਿ ਸ਼ੇਰ ਜੰਗਲ ਦਾ ਰਾਜਾ ਹੈ ਜਾ ਕਰਕੇ ਪੁੱਛਿਆ ਦੱਸੋ ਸ਼ੇਰ ਜੀ ਕਾਹ ਕਿਹੜੇ ਰੰਗ ਦਾ ਹੁੰਦਾ ਹੈ ਗਦਾ ਕਹਿ ਰਿਹਾ ਹੈ ਕਿ ਕਾਹ ਪੀਲੇ ਰੰਗ ਦਾ ਹੁੰਦਾ ਹੈ ਸ਼ੇਰ ਕਹਿੰਦਾ ਬਿਲਕੁਲ ਕਾਹ ਪੀਲੇ ਰੰਗ ਦਾ ਹੀ ਹੁੰਦਾ ਹੈ ਗਦਾ ਕਹਿਣ ਲੱਗਾ ਫਿਰ ਗਿੱਦੜ ਨੂੰ ਇਹਦੀ ਸਜ਼ਾ ਦਿੱਤੀ ਜਾਵੇ ਗਿੱਦੜ ਨੂੰ ਸਜ਼ਾ ਦਿੱਤੀ ਕਿ ਆ ਕਿ ਹੁਣ 5 ਦਿਨ ਤੂੰ ਭੁੱਖੇ ਰਹਿਣਾ ਹੈ ਔਰ ਗਦੇ ਦੀ ਗੱਲ ਮੰਨ ਲਈ ਗਈ ਗਦਾ ਜਦੋਂ ਉੱਥੋਂ ਚਲਿਆ ਗਿਆ ਗਿੱਦੜ ਨੇ ਆ ਕਰਕੇ ਪੁੱਛਿਆ ਕਿ ਸ਼ੇਰ ਜੀ ਤੁਸੀਂ ਗਦੇ ਦੀ ਗੱਲ ਵੀ ਮੰਨ ਲਈ ਔਰ ਮੈਨੂੰ 5 ਦਿਨ ਦੀ ਸਜ਼ਾ ਵੀ ਦੇ ਦਿੱਤੀ ਸ਼ੇਰ ਕਹਿਣ ਲੱਗਾ ਇਹਨੂੰ 5 ਦਿਨ ਦੀ ਸਜ਼ਾ ਇਸ ਵਾਸਤੇ ਦਿੱਤੀ ਹੈ ਕਿਉਂਕਿ ਤੂੰ ਗਧੇ ਦੇ ਨਾਲ ਬਹਿਸ ਕੀਤੀ ਇਸ ਵਾਸਤੇ ਸੰਗਤ ਜੀ ਕਦੇ ਵੀ ਮੂਰਖ ਬੰਦੇ ਦੇ ਨਾਲ ਬਹਿਸ ਨਹੀਂ ਕਰਨੀ ਚਾਹੀਦੀ ਕੁਰਬਾਨੀ ਵੀ ਇਹ ਕਹਿੰਦੀ ਹੈ ਮੂਰਖਾਂ ਨਾਲ ਨਾ ਲੁੱਝੀਏ ਪੂਰਖ ਦੇ ਨਾਲ ਬਹਿਸ ਕਰਨੀ ਭਾਵ ਗਧੇ ਦੇ ਨਾਲ ਮੱਥਾ ਲਾਉਣਾ ਹੈ ਸੋ ਇਸ ਵਾਸਤੇ ਐਸੇ ਬੰਦਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ